ਦੀ ਸਰਪੰਖ ਨੇ ਇਹਨੇ ਚਿੱਠੀ ਲਿਖੀ ਹੈ ਕਦੋਂ ਉੱਤੇ ਫੈਸਲਾ ਹੋਣਾ ਹੈ ਕੀ ਕਰੋਗੇ ਇਹ ਮਤਲਬ 24 ਤਰੀਕ ਦੀ ਮੀਟਿੰਗ ਹੈ ਉੱਚ ਕੋਈ ਵੀ ਫੈਸਲਾ ਹੁੰਦਾਗਾ ਜਾਣਾ ਨਾ ਜਾਣਾ ਜੇ ਵੱਧ ਗਿਣਤੀ ਜਾਣ ਨੂੰ ਕਹਿੰਦੀ ਹੈ ਫਿਰ ਜਾਵਾਂਗੇ ਪਰ ਮੇਰੀ رائے ਉੱਤੇ ਹੋਊਗੀ ਜਿੰਨਾ ਚਿਰ ਦੋਨੇ ਲੀਡਰ ਸਾਈਨ ਨਹੀਂ ਕਰਦੇ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਕੀ ਲੱਗਦਾ ਹੈ ਪ੍ਰਧਾਨ ਜੀ ਜੇ ਡੱਲਿਆਂ ਨੂੰ ਉਸ ਤੋਂ ਪਹਿਲਾਂ ਖੋਲ ਜਾਂਦਾ ਫਿਰ ਕਿਸਾਨ ਜਿਹੜੇ ਸੰਗਠਨ ਨੇ ਜਥੇਬੰਦੀਆਂ ਨੇ ਉਹਨਾਂ ਤੇ ਗੱਲ ਆਉਗੀ ਵੀ ਤੁਸੀਂ ਡੱਲੇਵਾਲ ਨਾਲ ਕਿਉਂ ਨਹੀਂ ਲੱਗਦੇ ਮੇਰਾ ਖਿਆਲ ਹੈ ਕਈ ਲੀਡਰ ਨੇ ਇੱਥੇ ਪਹਿਲਾਂ ਧੁਖੜਤਾਰ ਰੱਖ ਕੇ ਆਪਣੀਆਂ ਜਾਨਾਂ ਫੇਰੂਮਾਨ ਜਾਨ ਦਿੱਤੀ ਆ ਇੱਕ ਨੇ ਟੈਂਕੀ ਤੋਂ ਛਾਲ ਮਾਰੀ ਤੀ ਇੱਕ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਲੰਮਾ ਸਮਾਂ ਉਹਨੇ ਸਵਾਲ ਮਾਰਨ ਵਾਸਤੇ ਬੈਠਾ ਹੋ ਗਿਆ ਲੋਕਾਂ 'ਚ ਥੋੜਾ ਜਿਹਾ ਚਰਚਾ ਚੱਲਦੀ ਹੁੰਦੀ ਆ ਲੋਕਾਂ ਅਸੀਂ ਇਹ ਜੇ ਕਾਹਦੇ ਦੋਸ਼ੀ ਆ ਜੇ ਤਾਂ ਅਸੀਂ ਡੱਲਿਆਂ ਨੂੰ ਬਹਾ ਕੇ ਆਈ ਹੋਈ ਏ ਤੇ ਫਿਰ ਅਸੀਂ ਭੱਜ ਜੀਏ ਇਹ ਤਾਂ ਅਸੀਂ ਗੋਲੀ ਦੇ ਹੱਕਦਾਰ ਆ। ਢੱਲਿਆ ਆਪਦੇ ਆ ਬੈਠਾ। ਉਹ ਜਿੱਥੇ ਬੰਦਿਆ ਦੋਸ਼ੀ ਨੇ ਜਿਨ੍ਹਾਂ ਨੇ ਉਹਨੂੰ ਬਹਾਇਆ। ਉਹਨਾਂ ਨੂੰ ਹਟਾਉਣਾ ਚਾਹੀਦਾ ਸੀ। ਵੀ ਇਹ ਤੇ ਨਹੀਂ ਬੈਠਣਾ ਚਾਹੀਦਾ। ਜੇ ਤੂੰ ਇਕੱਲਾ ਬਹਿਣਾ ਫਿਰ ਅਸੀਂ ਚੱਲਿਆ। ਇਹ ਗੱਲ ਕਹਿ ਦੇਣੀ ਸੀ ਵੀ ਅਸੀਂ ਨਹੀਂ ਫਿਰ ਆਏ ਇਸ ਗੱਲ ਦੇ ਹੱਕ 'ਚ। ਜੇ ਉਹਨਾਂ ਨੇ ਸਹਿਮਤੀ ਦਿੱਤੀ ਹੈ ਉਹ ਜਿੱਥੇ ਬੰਦਿਆ ਜ਼ਰੂਰ ਦੋਸ਼ੀ। ਜੇ ਬੈਠਾ ਫਿਰ ਇੱਕ ਇੱਕ ਲੀਡਰ ਸਾਰੀਆਂ ਜੱਥੇਬੰਦੀਆਂ ਦਾ ਬੈਜੇ ਨਾ। ਢੱਲਿਆ ਲੋਚਾਰੇ ਨੂੰ ਢੱਲਿਆ ਨੂੰ ਕਿਉਂ ਮਰ ਪਾਈ? ਉਹ ਮਾਤਰਾ ਸਾਡਾ ਲੀਡਰ ਡੱਲੇ ਵਾਲਾ ਹਿਰਕ ਥੋੜੇ ਬਣ ਜੂਗਾ ਡੱਲੇ ਲੀਡਰ ਮਸਾ ਬਣਦਾ ਮਹਿਲਾ ਜਥੇਬੰਦੀ ਰਲਦਾ ਫਿਰ ਬਲਾਕ ਦਾ ਆਗੂ ਬਣਦਾ ਫਿਰ ਜ਼ਿਲ੍ਹੇ ਦਾ ਬਣਦਾ ਫਿਰ ਪੰਜਾਬ ਦਾ ਬਣਦਾ ਫਿਰ ਸੈਂਟਰ ਦਾ ਲੀਡਰ ਬਣਦਾ ਐ ਡੱਲੇ ਵਾਲੇ ਹਿਰਕ ਬਣ ਜਾਣਾ ਥੋੜੇ ਬਣ ਜਾਣਾ ਗਾ ਜਾ ਬੀਰ ਰਾਜਾ ਬਣ ਜਾਣਾ ਥੋੜੇ ਬਣ ਜਾਣਾ ਗਾ ਹਰਦੂ ਸਿੰਘ ਥੋੜੇ ਬਣ ਜਾਣਾ ਗਾ 40 45 ਸਾਲ ਆਉਦੇ ਲਾਇਨ ਨੇ ਜ਼ਿੰਦਗੀ ਦੀ ਫਿਰ ਲੀਡਰ ਹੁੰਦਾ ਮੈਂ ਭੁਖੜ ਦਾ ਹੱਕ ਜੀ ਨਹੀਂ ਡੱਲੇਆੜ ھوں ਵੀ ਮੋਰਚ ਨੂੰ ਵਾਪਸ ਨਵੇ ਸਾਰੀਆਂ ਜੱਥੇਬੰਦੀਆਂ ਮੀਟਿੰਗ ਕਰਦੇ ਮਤਲਬ ਫੇਰ ਰਲ ਕੇ ਲੜਾਂਗੇ ਕਿਹੜੀ ਤੇ ਰਿਜ਼ਲਟ ਹਾਂਜੀ ਜਦੋਂ ਬੈਠੇ ਸੀ ਉਦੋਂ ਕੀ ਸੋਚ ਸੀ ਹੁਣ ਸਿਰਫ ਉਸਾਲ ਮੋਰਚ ਲੱਗ ਪੈਗੀ ਮੇਰਾ ਖਿਆਲ ਹੈ ਵੀ ਇੱਕ ਗੋਲੀ ਗੱਲ ਆ ਇਸ ਇਕੱਲੇ ਜਿੱਤ ਲਿਆਵਾਂਗੇ ਅੱਗੇ ਆਪਣੀ ਇਰਦਾ ਪਹਿਲੇ ਵੀ ਸਾਡੇ ਨਾਲ ਰਹੀ ਨਹੀਂ ਹੁਣ ਤਾਂ ਜੱਜਦਾ ਲੜਨ ਲੱਗਿਆ ਅੱਡੀ ਲੜਦਾ ਕਦੇ ਸਾਡੀਆਂ ਜੱਥੇਬੰਦੀਆਂ ਚ ਨਹੀਂ ਆਇਆ ਡੱਲੇਆੜ ਨੇ ਤਾਂ ਅਸੀਂ ਰਲ ਕੇ ਲੜਿਆ ਡੱਲੇਆੜ ਨੇ ਫੇਰ ਮਤਲਬ ਭਾਗ ਪਾੜ ਲਈ ਸਾਡੇ ਨਾਲ ਦਰਬਾਰ ਸਾਹਿਬ ਜਾਣ ਦੀ ਇਕੱਲਾ ਗਿਆ ਇਹ ਦੋਸੀ ਮੋਰਚੇ ਸਾਹਮਣੇ ਕਹਿੰਦਾ ਮੈਂ ਇਹਨਾਂ ਨਾਲ ਬੰਦਾ ਗੱਲਿਆ ਅੱਡੋ ਦਾ ਗੈਰ ਰਾਜਨੀਤਿਕ ਉਹਨੇ ਮੋਰਚਾ ਬਣਾਇਆ ਇਹ ਫੁੱਟਬਾਲ ਦਾ ਜ਼ਿੰਮੇਵਾਰ ਆ ਢੱਲੇ ਵਾਲਾ ਇਹਨੇ ਫੁੱਟਬਾਲ ਦਾ ਜ਼ਿੰਮੇਵਾਰ ਨਹੀਂ ਉਹ ਤਾਂ ਪਹਿਲੇ ਹੀ ਅੱਡਾ ਬੰਦਾ ਇਹ ਮੋਰਚੇ ਬਾਹਰ ਨਿਕਲ ਕੇ ਗਿਆ ਫੁੱਟਬਾਲ ਦੀ ਵੱਡੀ ਜ਼ਿੰਮੇਵਾਰੀ ਢੱਲੇ ਆ ਦਿੱਲੀ ਮੋਰਚੇ 'ਚ ਵੀ ਪ੍ਰਧਾਨ ਜੀ ਖਾਲਸਤਾਨੀ ਕਾਮਰੇਡ ਇੱਕ ਬਹੁਤ ਚੀਜ਼ਾਂ ਚੱਲਦੀਆਂ ਰਹਿ ਜਾਂਦੀਆਂ ਕੀ ਲੱਗਦਾ ਚੱਲਦੀਆਂ ਸਾਡੀਆਂ ਬੱਤੀ ਜਿਵੇਂ ਪੰਜ ਅਸੀਂ ਬਾਗੀ ਹੋ ਗਏ ਸੀ ਉਹ ਜਾ ਕੇ ਜਿਹੜੇ ਸਾਨੂੰ ਗਾਲਾਂ ਕੱਢਦੇ ਸੀਗੇ ਜਿਹਦੀ ਗਵਾਹੀ ਢੱਲੇ ਵਾਲਾ ਕਰਦਾ ਸੀਗਾ ਤੇ ਮਤਲਬ ਉਹ ਸਾਡੇ ਦੇ ਮਤਲਬ ਪੂਰਾ ਲੱਗਦੇ ਸੀ ਜੇ ਕਰਦੇ ਉਹਨਾਂ ਨਾਲ ਮੀਟਿੰਗਾਂ ਕਰਦੇ ਸੀ ਇਹ ਇਹਹੀ ਤਾਂ ਮਾੜੀ ਗੱਲ ਹੈ ਪਰ ਉੱਥੇ ਤੁਸੀਂ ਆਪਜੀ ਇੱਕ ਜੁੱਟਤਾ ਦਿਖਾਈ ਨਾ ਡਲਨ ਤਾਂ ਉੱਥੇ ਹੀ ਕਹਿਤਾ ਸੀ ਜਦੋਂ મોદી ਨੇ 19 ਤਰੀਕ ਨੂੰ ਐਲਾਨ ਕਰਤਾ ਅਸੀਂ ਹੁੱਠੀਆਂ 11-20 ਦਿਨਾਂ ਬਾਅਦ ਉੱਠੇ ਆਂ ਕਹਿੰਦਾ ਮੈਂ ਨਹੀਂ ਜਾਂਦਾ ਇੱਥੋਂ ਅਸੀਂ ਕਿਹਾ ਵੀ ਚੰਗਾ ਫਿਰ ਜੋ ਨਾ ਇੱਥੇ ਚੱਲਦੇ ਆਂ ਫਿਰ ਮਗਰ ਆਇਆ ਸੀਗਾ ਔਰ ਸਰ ਦਰਬਾਰ ਸਾਹਿਬ ਕੋਲ ਲਾ ਗਿਆ ਮੇਰਾ ਕਹਿੰਦਾ ਫੁੱਟ ਪਾਉਣ ਦਾ ਜ਼ਿੰਮੇਦਾਰ ਡਲੇ ਵਾਲਾ ਅੱਜ ਗੱਲ ਕਰੀ ਅੱਜ ਡੱਲੇ ਵਾਲ ਬਿਲਕੁਲ ਮਰਨ ਦੇ ਨੇੜੇ ਲੱਗਿਆ ਹੋਇਆ ਹੈਗਾ ਕੀ ਕਿਸਾਨ ਜਥੇਬੰਦੀਆਂ ਹੁਣ ਆਪ ਫੈਸਲਾ ਲੈਣੀਆਂ ਜਾਂ ਵੀ ਉਹ ਇਹੀ ਦੇਖਿਆ ਜਾਊਗਾ ਵੀ ਉਹਦੇ ਕੋਲੋਂ ਕਿਆ ਚਾਹਦਾ ਤਾਂ ਹੀ ਜਾਵਾਂਗੇ ਨਹੀਂ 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 ਦੋਨੇ ਲੀਡਰ ਸਾਈਨ ਕਰਕੇ ਮੇਰੀ ਰਾਹੂ ਮੋਰ ਚਾ ਕੋਈ ਬਸ ਕਰਦੇ ਮੇਰੀ ਰਾਹੂ ਦੋਨੇ ਲੀਡਰ ਸਾਈਨ ਕਰਨਾ ਸੀ ਫੇਰ ਜਾਵਾਂਗੇ